ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਤੇ ਜੋਤ ਕਰੀ ਜਾਂਦਾ, ਪਾਣੀ ਪਾਈ ਜਾਂਦਾ ਤੇ ਆ ਕੱਢ ਲਏ ਸੀ ਚਾਰ ਬੱਚੇ ਜਿਹੜੇ ਛੱਡਣ ਵਾਲੇ ਆ ਬਾਹਰ। ਤੇ ਮੇਰਾ ਇਰਾਦਾ ਅੱਜ ਕਬੂਤਰੀਆਂ ਵੀ ਛੱਡਾਂਗੇ, ਕਬੂਤਰੀਆਂ ਨੂੰ ਵੀ, ਕਿਉਂਕਿ ਬੰਦ ਵਾਹਵਾ ਦਿਨਾਂ ਦੀਆਂ ਪਈਆਂ, ਚੱਲ ਛੱਡ ਕੇ ਅੱਜ ਦਾ ਦਿਨ ਤੇ ਬਹਿ ਜਾਣਗੀਆਂ ਉਹ। ਤੇ ਹੁਣ ਆਪਾਂ ਪੱਠੇ ਬੀਜ ਦੇਈਏ, ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ, ਫੇਰ ਆ ਕੇ ਛੱਡਾਂਗੇ ਇਹਨਾਂ ਨੂੰ। ਲਓ ਜੀ ਬਾਈ ਜੀ, ਆਪਾਂ ਲੱਗੇ ਆਂ ਜਵਾਰ ਬੀਜਣ, ਸਰੋਂ ਵਾਲੇ ਥਾਂ ਲੱਗੇ ਆਂ ਬੀਜਣ। ਤੇ ਜਦੋਂ ਨੂੰ ਝੋਨਾ ਝੂਨਾ ਲਾਉਣਾ ਉਦੋਂ ਨੂੰ ਤਾਂ ਚਾਰੀ ਜਾਊਗੀ ਜਵਾਰ, ਤੇ ਇਹਦੇ 'ਚ ਮਗਰੋਂ ਬੀਜ ਦਿਆਂਗੇ। ਤੇ ਆਹ ਬੀਜ ਕੇ ਪਹਿਲਾਂ ਇਹ 'ਚ ਬੀਜ ਦਈਏ। ਤੇ ਜਾਨਵਰ ਹਜੇ ਛੱਡੇ ਨਹੀਂ ਗੇ। ਤੇ ਜਵਾਰ ਦਾ ਬੀ ਆ ਪਿਆ। ਲਓ ਜੀ, ਲੱਗੇ ਆਪਾਂ ਛੱਡਣ, ਇੱਕ ਮੇਰੇ ਹੱਥ 'ਚ ਆਵੇ। ਚੱਲ ਛੱਡ ਦੇ ਆ ਵੀ। ਲਓ ਜੀ, ਜੋਤ ਨੂੰ ਕਹਿ ਤਾ, ਮੈਂ ਕਿਹਾ ਛੱਡ ਦੇ। ਠੀਕ ਆ, ਉੱਲਾ ਤਾਂ ਸਹੀ ਮਾਰਿਆ ਯਾਰ। ਕਬੂਤਰੀ ਵੀ ਛੱਡ ਦੇ, ਕਬੂਤਰੀ ਵੀ ਛੱਡ ਦੇ ਜੀ, ਫੜ ਲਿਆਂਦੀ ਕਬੂਤਰੀ। ਨਹੀਂ ਕੋਈ ਆਖੇ ਲੱਗਿਆ, ਫਿਰ ਆਪਾਂ ਸਿੱਧਾ ਦੂਜੀ ਚ ਲਾਵਾਂਗੇ। ਲਓ ਜੀ ਬਾਈ ਜੀ, ਸਰੋਂ ਵਾਲੇ ਥਾਂ ਦਾ ਤਾਂ ਬਣਾਤਾ ਚੱਕਰ ਚੁੰਡਾ ਚੂੰ। ਰਾਮ ਬੀਜਤੀ ਜਵਾਰ ਇੱਥੇ, ਤੇ ਇੱਥੇ ਲਾ ਦਿਆਂਗੇ ਸਬਜ਼ੀ। ਆ ਸੰਨ ਚ ਪਾਸੇ ਹੋ ਜਾ ਪਾਸੇ। ਬਾਈ ਜੀ, ਬੱਚੇ ਦਿੱਤੇ ਆ ਬਹਾ ਆਪਾਂ ਤੇ ਭੋਗ ਤੇ ਜਾਣਾ ਸੀ ਤੇ ਮੈਂ ਪੱਠੇ ਬੀਜਣ ਲੱਗ ਪਿਆ ਤੇ ਹੋ ਗਈ ਲੇਟ। ਆ ਫਿਰਦੇ ਆ। ਛਤਰੀਆਂ ਵੀ ਅੱਜ ਨੀਵੀਆਂ ਹੀ ਲਾਈਆਂ, ਮੈਂ ਕਿਹਾ ਨੀਵੀਆਂ ਹੀ ਲਾ, ਕੁਛ ਨਹੀਂ ਹੁੰਦਾ ਗਾ। ਦੇਖੀ ਜਾਊ ਫਿਰ, ਡਿੱਗਣ ਡੁੱਗਣ ਤੋਂ ਬਚਾ ਲਾਂਗੇ। ਨੀਵੀਆਂ ਛਤਰੀਆਂ ਲਾਤੀਆਂ ਤੇ ਕਿ ਲਓ ਜੀ ਬਾਈ ਜੀ, ਉਹ ਸਰੋਂ ਵਾਲੇ ਥਾਂ ਬੀਜਤੀ ਆ ਜਵਾਰ। ਲਓ ਜੀ ਬਾਈ ਜੀ, ਕੇਰਾਂ ਤਾਂ ਨਿਖੜੇ ਜੇ ਫਿਰਦੇ ਆ ਗਏ ਆ, ਉਤਰ ਆਏ ਆ। ਛਤਰੀਆਂ ਲੱਗੀਆਂ ਪਈਆਂ, ਜੇ ਬਹਿਣਾ ਹੋਊ ਤਾਂ ਬਹਿ ਜਾਣਗੇ। 12, 12:30 ਹੋਣ ਵਾਲੇ ਹੋ ਗਏ। ਕਬੂਤਰੀ ਚੱਕਰ ਮਾਰੀ ਜਾਂਦੀ ਆ। ਆ ਬੱਚੇ ਜੇ ਬੇਸ਼ੱਕ ਬਹਿ ਜਾਣ। ਲਓ ਜੀ ਬਾਈ ਜੀ, ਕਬੂਤਰ ਆਪਣੇ ਬਹਿ ਗਏ ਸੀਗੇ ਛੇ ਇਹ ਤੇ ਦੋ ਤਾੜਨ ਵਾਲੇ ਆ, ਤੜਦੇ ਹੀ ਨਹੀਂ ਉਹ। ਉਹਨਾਂ ਨੂੰ ਚੱਲੇ ਆਪਾਂ ਤਾੜਨ। ਜੇ ਤੜ ਗਏ ਤਾਂ ਤੇ ਇੱਕ ਬੱਚਾ, ਇੱਕ ਥੋੜ੍ਹਾ ਜਿਹਾ, ਇੱਕ ਦੋ ਕਲੀ ਦਾ। ਜੇ ਤੜ ਜਾਣ ਤਾਂ ਚੰਗਾ। ਲਓ ਜੀ ਬਾਈ, ਡਾਕਟਰ ਕੋਲੇ ਆਏ ਆ। ਨਿੱਕਾ ਡਾਕਟਰ ਅੱਜ, ਵੱਡਾ ਹੈ ਨੀਗਾ। ਕਿਵੇਂ ਲੋ ਆ? ਤੇ ਢੂਈ ਦੁਖੀ ਜਾਂਦੀ ਆ ਤੇ ਸਿਰ ਦਰਦ ਬਹੁਤ ਹੋਈ ਜਾਂਦਾ। ਹਾਂਜੀ ਬਾਈ ਜੀ, ਕੀ ਲੈਣਾ?
ਦਵਾਈ।
ਦਵਾਈ ਕਾਹਦੀ ਲੈਣੀ ਹੈ?
ਆਹੋ, ਪਸ਼ੂਆਂ ਦੀ।
ਪਸ਼ੂਆਂ ਦੀ। ਦਿਓ ਡਾਕਟਰ ਜੀ। ਲਓ ਜੀ ਬਾਈ ਜੀ, ਪੱਠਿਆਂ ਦਾ ਟਾਈਮ ਗਿਆ ਹੋ ਤੇ ਜੋਤ ਪਾਈ ਜਾਂਦਾ ਤੂੜੀ। ਹਾਂ, ਤੂੜੀ ਬਾਹਲੀ ਆ ਬਾਈ ਜੀ, ਅੱਧੀ ਅੱਧੀ ਕਰਦੀਂ ਆ, ਬਾਹਲੀ ਆ ਤੂੜੀ। ਤੇ ਜੋਤ ਪਾਈ ਜਾਂਦਾ ਤੂੜੀ ਤੇ ਮੈਂ ਮੁੜ ਕੇ ਲਾਊਂਗਾ ਹਰਾ। ਇਹਨੂੰ ਮੈਂ ਹਿਸਾਬ ਕਿਤਾਬ ਦੀ ਤੂੜੀ ਪਵਾ ਦਿਆਂ ਤੇ ਉਹ ਝੋਟੀ ਮੂਹਰੇ ਤਾਂ ਪੱਠੇ ਪਏ ਆ ਵਾਹਵਾ, ਉਹ ਦੇਖਦੇ ਆ। ਤੇ ਆਹ ਆਪਣਾ ਕਬੂਤਰ ਯਾਰ ਬੜਾ ਤੰਗ ਕਰਦਾ, ਇਹ ਤੜਦਾ ਹੀ ਨਹੀਂ, ਇਹਨੇ ਬੜਾ ਲਹੂ ਪੀਤਾ। ਲਓ ਜੀ ਬਾਈ ਜੀ, ਆਪਾਂ ਨਹਾ ਧੋ ਲਏ ਆ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਤੇ ਆਪਣੀ ਜਨਸੰਖਿਆ ਨਹਾਉਣ ਲੱਗੀ ਪਈ ਆ। ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਤਾ ਸੀਗਾ ਤੇ ਹੁਣ ਆਪਾਂ ਕੱਢ ਦਈਏ ਬਾਹਰ, ਬਹੁਤ ਟਾਈਮ ਹੋ ਗਿਆ, ਘੰਟਾ ਸਵਾ ਘੰਟਾ। ਤੇ ਉਹ ਰੱਤੇ ਜਿਹੇ ਨੂੰ ਤਾੜਦੇ ਆ, ਜੇ ਤੜ ਗਿਆ ਤਾਂ, ਤੇ ਜੇ ਤੜ ਗਿਆ ਤਾਂ ਬਾਈ ਤਾੜ ਦਿਆਂਗੇ। ਥੱਲੇ ਲਿਆਉਣਾ ਪਊਗਾ, ਤੜ ਤਾਂ ਜਾਊਗਾ, ਥੱਲੇ ਲਿਆ ਕੇ ਤੜੂਗਾ। ਬੱਚੇ ਜਿਹੇ ਵੀ ਇਹਦੇ ਚ ਇੱਕ ਦੋ ਢਿੱਲੇ ਹੋਏ ਪਏ ਸੀਗੇ। ਲਓ ਬਾਈ ਜੀ, ਦਾਣਾ ਪਾਣੀ ਤਾਂ ਸ਼ੇਰ ਨੇ ਵਧੀਆ ਪੂਰਾ ਪੂਰਾ ਹੀ ਪਾਇਆ ਸੀਗਾ। ਕੱਢ ਦਈਏ ਬਾਹਰ। ਤੇ ਫੇਰ ਉੱਡ ਗਿਆ ਬੈਣ ਚੋਂ, ਤੜਦਾ ਹੀ ਨਹੀਂ, ਬੜਾ ਲਹੂ ਪੀਤਾ ਅੱਜ ਇਹਨੇ। ਇਹ ਤੜ ਜੇ ਤਾਂ ਸਾਰਾ ਕੰਮ ਹੀ ਫ੍ਰੀ ਹੋ ਜੇ। ਇਹਨਾਂ ਨੂੰ ਦਾਣੇ ਥੋੜ੍ਹੇ ਜਿਹੇ ਘੱਟ ਪਾਏ ਆ, ਚੱਲ ਕੋਈ ਨਹੀਂ, ਦੇਖਦੇ ਆ ਫਿਰ ਕੀ ਬਣਦਾ। ਇਹਨੂੰ ਦੂਰੀ ਯਾਰ ਤਾਂ ਨਾ ਪਾਈਏ ਯਾਰ, ਮੁੜ ਕੇ ਤੜਕੇ ਨੂੰ ਜੇ ਕੋਈ ਛੱਡਣ ਵਾਲਾ ਹੋਇਆ ਤਾਂ ਸਾਫ਼ ਨਹੀਂ ਹੋਣੀ ਇਹਨਾਂ ਨੇ। ਤੇ ਲਓ ਬਾਈ ਜੀ, ਛਤਰੀ ਫੇਰ ਉੱਡ ਗਿਆ। ਇੱਕ ਤਾਂ ਊਂ ਆਪਦੀ ਪ੍ਰੋਬਲਮ ਚ ਤੁਰੇ ਫਿਰਦੇ ਆ, ਦੁਖੀ ਫਿਰਦੇ ਨਾਲ ਦੀ ਭੈਣ ਚੋ ਸਾਲਾ ਇੱਕ ਇੰਨਾ ਹੀ ਹੋ ਜਾਂਦਾ ਕੰਮ। ਲਓ ਬਾਈ ਜੀ, ਜੂੜੀਆਂ ਇਹਦੇ ਛੱਡਤੀਆਂ ਤੇ ਇਹ ਚ ਬੱਚੇ ਹੀ ਕਰਤੇ ਹੁਣ। ਚਲੋ ਬਾਈ, ਇੱਕ ਖੁੱਡਾ ਰਹਿ ਗਿਆ ਅੰਦਰਲੇ ਦੇ, ਬਾਅਦ ਚ ਕੱਢਦੇ ਆ, ਕਿਉਂਕਿ ਉੱਥੇ ਕਬੂਤਰ ਜ਼ਿਆਦੇ ਆ ਤੇ ਉਹ ਹੌਲੀ ਹੌਲੀ ਖਾਂਦੇ ਆ। ਤੇ ਛੋਲੇ ਆ ਸਿੱਟੇ ਪਏ ਆ, ਆ ਪਏ ਛੋਲੇ, ਇਹ ਕੁੱਟ ਕੇ ਕੱਢ ਲਾਂਗੇ। ਲਓ ਜੀ, ਇਹ ਕੱਪੜਾ ਤਾਂ ਹੀ ਚੱਕ ਕੇ ਗਿਆ ਸੀ, ਹੁਣੇ ਹੀ ਚੱਕਿਆ। ਲਓ ਜੀ, ਹੁਣ ਇਹਨਾਂ ਦਾ ਕੱਢ ਕੇ ਬਾਹਰ। ਲਓ ਬਾਈ, ਨਿਬੜ ਗਿਆ ਇਧਰੋਂ ਕੰਮ ਸਾਰਿਆਂ ਦਾ ਭਾਈ, ਦਾਣਾ ਪਾਣੀ ਕੱਢਤਾ ਬਾਹਰ। ਹੁਣ ਕੱਪੜਾ ਦਈਏ ਛੱਡ। ਚਲੋ ਜੀ, ਧੁੱਪ ਬਾਹਲੀ ਪੈਂਦੀ ਆ, ਪਸ਼ੂ ਖੜੇ ਆ ਬਾਈ, ਛਾਂ ਆ ਗਈ ਮੱਝ ਨੂੰ ਜਦੋਂ ਉਦੋਂ ਬੰਨਾਂਗੇ, ਤਾਂ ਕਰਕੇ ਨਹੀਂ ਬੱਧੀ ਬਈ, ਧੁੱਪ ਬਾਹਲੀ ਹੁੰਦੀ ਆ।